ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਜਗਰੂਪ ਸਿੰਘ, tarna dal, ਸੰਗਤ ਮੰਡੀ ਹਲਕਾ ਦੇ ਸਾਡੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ ਵਾਲੇ। ਸੋ ਸੰਗਤ ਜੀ, ਇੱਕ ਆਪ ਜੀ ਨਾਲ ਬਚਨ ਬਿਲਾਸ ਕਰਨਾ ਸੀਗਾ। ਜੋ ਡੇਰਾ ਰੂਮੀ ਹੈ, ਉਹਦਾ ਜਿਹੜਾ ਮੌਜੂਦਾ ਮੁਖੀ ਹੈ ਬਾਬਾ ਸੁਖਦੇਵ ਸਿੰਘ। ਬਾਬਾ ਸ਼ਬਦ ਤਾਂ ਉਹਦੇ ਲਈ ਬਣਦਾ ਨਹੀਂ, ਪਰ ਅਸੀਂ ਸਤਿਕਾਰ ਦਿੰਦੇ ਹਾਂ, ਉਹਦੇ ਗੁਰੂ ਸਾਹਿਬ ਦਾ ਬਾਣਾ ਪਾਇਆ, ਠੀਕ ਹੈ। ਉਹ ਜਿਹੜਾ ਢਕਵੰਜ ਰਚਦਾ ਹੈ, ਮੌਜੂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰਾ ਹਜ਼ੂਰੀ ਦੇ ਵਿੱਚ ਬਹਿ ਕੇ ਕੁਰਸੀ ਡਾਹ ਕੇ ਬਰੋਬਰ ਬਹਿੰਦਾ ਹੈ। ਇਹ ਜਿਹੜੀ ਆ ਸਾਡੇ ਜਥੇਬੰਦੀਆਂ ਸੁੱਤੀਆਂ ਪਈਆਂ ਤੇ ਸਾਡੀ SGPC committee ਹੈ, ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰੀਂ ਹੈ ਜਿਹੜੇ, ਉਹ ਅੱਜ ਸੁੱਤੇ ਪਏ ਆ। ਸੋ ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਦੋਂ ਜਾਗੋਗੇ ਤੁਸੀਂ? ਆਪਣੀ ਸਿੱਖੀ ਦਾ ਕਿੰਨਾ ਘਾਣ ਹੋ ਰਿਹਾ, ਕਿੰਨੀ ਬੇਅਦਬੀ ਹੋ ਰਹੀ ਹੈ ਇਹਨਾਂ ਡੇਰੇਬਾਜ਼ਾਂ ਦੇ ਵਿੱਚ। ਇਹ ਯਾਰ ਆਪਦੇ ਆਪਦੇ ਧਰਮ ਕੰਨੀ ਵੀ ਤੁਸੀਂ ਧਿਆਨ ਕਰ ਲਓ ਨਾ ਥੋੜ੍ਹਾ ਜਿਹਾ। ਜਾਤੀ ਵਿਤਕਰੇ ਹੋ ਰਹੇ ਆ, ਫਿਰ ਕਹਿੰਦੇ ਤੁਸੀਂ ਆਪਦੇ ਬਾਰੇ ਚੀਕਾਂ ਮਾਰਦੇ ਹੋ, ਧਰਮ ਪਰਿਵਰਤਨ ਹੁੰਦੇ ਆ, ਕਿਉਂ ਹੁੰਦੇ ਆ? ਕਾਰਨ ਇਹ ਬਣਦਾ, ਜਦੋਂ ਡੇਰਾ ਰੂਮੀ ਦੇ ਵਿੱਚ ਜਾਂਦਾ ਕੋਈ ਛੋਟੀ ਜਾਤੀ ਵਾਲਾ ਬਣਦਾ ਵਾ, ਅਸੀਂ ਜਾਤ ਪਾਤ ਨੂੰ ਨਹੀਂ ਮੰਨਦੇ, ਖਾਲਸਾ ਜਾਤ ਪਾਤ ਨੂੰ ਨਹੀਂ ਮੰਨਦਾ, ਪਰ ਉਹ ਮੰਨਦੇ ਆ ਸੰਗਤ ਜੀ। ਜਦੋਂ ਨੀਵੀਂ ਕੋਈ ਜਾਤੀ ਵਾਲਾ ਡੇਰਾ ਰੂਮੀ ਦੇ ਵਿੱਚ ਐਂਟਰ ਹੁੰਦਾ ਹੈ, ਉਸ ਤੋਂ ਪਹਿਲਾਂ ਉਹਦੀ ਜਾਤ ਪੁੱਛੀ ਜਾਂਦੀ ਹੈ। ਜਦੋਂ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਤ ਪਾਤ ਰੱਖੀ ਨਹੀਂ, ਇੱਕ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ, ਫਿਰ ਜਾਤ ਪਾਤ ਰਹਿ ਕਿੱਥੇ ਗਈ? ਪਰ ਜਿਹੜੇ ਅੱਜ ਦੇ ਬਣੇ ਹੋਏ ਆਪੇ ਸੰਤ ਹੈ, ਸਾਡੇ ਵੱਡੇ ਠੇਕੇਦਾਰ ਬਣੇ ਬੈਠੇ ਆ ਜਿਹੜੇ ਕੌਮ ਦੇ, ਠੀਕ ਹੈ, ਅੱਜ ਉਹ ਜਮਾਂ ਚੁੱਪ ਬੈਠੇ ਆ, ਗੂੰਗੇ ਹੋਏ ਬੈਠੇ ਆ। ਸੋ ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਾਂ ਤਾਂ ਸਾਧ ਨੂੰ ਪਾ ਲਓ ਲਗਾਮ, ਨਹੀਂ ਖਾਲਸੇ ਨੂੰ ਲਗਾਮ ਪਾਉਣੀ ਆਉਂਦੀ ਹੈ, ਠੀਕ ਹੈ। ਅਸੀਂ 2 ਦਿਨ ਦਾ ਪ੍ਰਸ਼ਾਸਨ ਕੋਲ ਟਾਈਮ ਲਿੱਤਾ, ਥਾਣਾ ਕੈਂਟ ਦੇ ਵਿੱਚ ਖੜ੍ਹੇ ਹਾਂ ਅਸੀਂ। ਮੌਜੂਦਾ SHO ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੋਈ ਆ, ਮੰਗ ਪੱਤਰ ਦਿੱਤਾ ਹੋਇਆ, ਬਣਦੀ ਆ ਤੇ ਕਾਰਵਾਈ ਕਰੋ। ਜੇ ਅਗਰ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਰੋਡ ਦਾ ਘਿਰਾਓ ਕਰਾਂਗੇ, ਜਿਹੜਾ ਬਠਿੰਡੇ ਤੋਂ ਹਾਈਵੇ ਰੋਡ ਜਾਂਦਾ ਬਰਨਾਲੇ ਨੂੰ, ਉਹ ਰੋਡ ਦਾ ਘਿਰਾਓ ਕਰਾਂਗੇ, ਵੱਡੇ ਵੱਡੇ ਸੰਘਰਸ਼ ਕਰਾਂਗੇ ਅਸੀਂ। ਚੜ੍ਹਦੀ ਕਲਾ ਨਾਲ ਖਾਲਸਾ ਆਊਗਾ, ਫਿਰ ਡੇਰੇ ਨੂੰ ਚਾਲੇ ਪਾਵਾਂਗੇ ਇਸ ਸੰਗਤ ਦੀ। ਫੇਰ ਨਾ ਕੋਈ ਕਹੇ ਵੀ ਕਿਸੇ ਦਾ ਕੋਈ ਨੁਕਸਾਨ ਹੁੰਦਾ ਗਾ, ਠੀਕ ਹੈ ਜੀ। ਇਹ ਜਿਹੜਾ ਸਿੱਖੀ ਧਰਮ ਦਾ ਬੇੜਾ ਗਰਕ ਕਰ ਰੱਖਿਆ ਇਹਨਾਂ ਨੇ, ਚਿੱਟੀ ਸਿਉਂਖ ਨੇ, ਇਹਨਾਂ ਨੂੰ ਲਗਾਮ ਪਾਓ। ਸੋ ਮੇਰੀ ਜਥੇਬੰਦੀਆਂ ਨੂੰ ਅਪੀਲ ਹੈ, ਵੱਡੇ ਵੱਡੇ ਜਥੇਦਾਰਾਂ ਨੂੰ ਅਪੀਲ ਹੈ, ਆਓ ਬਰੋਬਰ ਖੜੋ। ਕਮੈਂਟਾਂ ਦੇ ਵਿੱਚ ਵਿਦਵਾਨ ਨਾ ਬਣਿਆ ਕਰੋ। ਜਿਹੜੇ ਕਮੈਂਟਾਂ ਦੇ ਵਿੱਚ ਬੋਲਦੇ ਆ ਨਾ, ਵਿਦਵਾਨ ਬਣਦੇ ਆ। ਅੱਜ ਸਾਥ ਦਿਓ ਸਾਡਾ, ਇਕੱਲਾ ਬੰਦਾ ਕੁਛ ਨਹੀਂ ਆ। ਜੇ ਤੁਸੀਂ ਸਾਡਾ ਸਾਥ ਦਿਓਗੇ, ਇਹ ਸਿੱਖ ਧਰਮ ਦਾ ਫੇਰ ਹੀ ਬਈ ਬਚਾਅ ਹੋਣਾ ਹੈ ਤੇ ਫੇਰ ਹੀ ਅਸੀਂ ਖਾਲਸਾ ਰਾਜ ਲੈ ਸਕਦੇ ਹਾਂ। ਜੇ ਅਸੀਂ ਏਕਾ ਨਹੀਂ ਕਰਦੇ, ਇੱਕ ਨਿਸ਼ਾਨ ਸਾਹਿਬ ਹੇਠਾਂ ਨਹੀਂ ਆਉਂਦੇ, ਤਾਂ ਇਹ ਭੁੱਲ ਜਾਓ ਤੁਸੀਂ ਵੀ ਅਸੀਂ ਖਾਲਸਾ ਰਾਜ ਲੈ ਲਾਂਗੇ।
ਸੋ ਮੇਰੀ ਬੇਨਤੀ ਹੈ, ਆਓ ਹੰਭਲਾ ਮਾਰੀਏ। ਇਹ ਜਿਹੜੀ ਚਿੱਟੀ ਸਿਉਂਖ ਲੱਗੀ ਹੋਈ ਆ ਖਾਲਸਾ ਪੰਥ ਨੂੰ, ਆਪਾਂ ਇਹਨਾਂ ਤੇ ਕਾਰਵਾਈ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।